ਗੁਰੂ ਰੂਪ ਸਾਧ ਸੰਗਤ ਜੀਓ ਆਪ ਸਾਰੀਆਂ ਸਿੱਖ ਸੰਗਤਾਂ 21 ਤੀਕ ਤੋਂ ਲੈ ਕੇ 29 ਤੱਕ ਜੋ ਪ੍ਰੋਗਰਾਮ ਸ਼੍ਰੋਮਣੀ ਗੁਰਦਵਾਰ ਪ੍ਰੰਧ ਕਮੇਟੀ ਨੇ ਲਿਖੇ ਹਨ ਉਹਨਾਂ ਦੇ ਤਹਿਤ ਕਾਲ ਨੂੰ ਸਪੂਰਨਤਾ ਦਿਵਸਾ ਬੜਾ ਹੀ ਪਵਿੱਤਰ ਦਿਨ ਹੈ ਕਿਉਂਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਨੰਤ ਪ੍ਰਭੂਪਤ ਚੱਲ ਕੇ ਦਿੱਲੀ ਚਾਂਦਨੀ ਚੌਕ ਵਿਖੇ ਜਿੱਥੇ 시ਦੀ ਪ੍ਰਾਪਤ ਕੀਤੀ ਉਹਨਾਂ ਦੇ ਤਿੰਨ ਪਿਆਰੇ ਸੇਵਕ ਭਾਈ ਮਤੀ ਦਾਸ ਭਾਈ ਸਜੀਤ ਦਾਸ ਤੇ ਭਾਈ ਜੱਲਾ ਜੀ ਨੇ ਵੀ ਨਾਲ 시ਦੀ ਪ੍ਰਾਪਤ ਕੀਤੀ। ਸੋ ਗੁਰੂ ਸਾਹਿਬ ਜੀ ਦਾ ਜੋ ਧੜ ਸੀ ਭਾਈ ਲੱਖੀ ਸਾਹਿਬ ਬੰਜਾਰਾ ਆਪਣੇ ਘਰ ਲੈ ਗਿਆ ਉਹਦੇ ਗੱਡਿਆਂ ਦੇ ਵਿੱਚ ਘਰ ਨੂੰ ਅੱਗ ਲਾ ਦਿੱਤੀ ਬਹੁਤ ਵੱਡੀ ਕੁਰਬਾਨੀ ਆ ਘਰ ਨੂੰ ਉਸ ਟਾਈਮ ਦੇ ਵਿੱਚ ਅੱਗ ਲਾਉਣੇ। ਅੱਜ ਜੇ ਕੋਈ ਸੇਵਾ ਕਰਦਾ ਤਾਂ ਸਰੂਪਾ ਮਿਲਦਾ ਮਾਨ ਸਤਕਾਰ ਮਿਲਦਾ। ਉਦੋਂ ਜੇ ਸਰਕਾਰ ਨੂੰ ਪਤਾ ਲੱਗ ਜਾਂਦਾ ਤਾਂ ਬਾਲ ਬੱਚਾ ਉਹਦਾ ਕੋਲ ਹੀ ਪੀੜਿਆ ਜਾਣਾ ਸੀ ਇਹ ਲੱਖੀ ਸਾਹਿਬ ਬੰਦਿਆਰੇ ਦੀ ਉਸ ਟਾਈਮ ਦੀ ਕੁਰਬਾਨੀ ਹੈ ਗੁਰੂ ਸਾਹਿਬ ਦੇ ਸਿੱਸ ਨੂੰ ਭਾਈ ਜੈਤਾ ਜੀ ਭਾਈ ਉਦੇ ਜੀ ਤੇ ਭਾਈ ਨਨੂਆ ਜੀ ਹੋਰ ਸਿੱਖ ਜਿਸਨ ਇਹ ਲੈ ਕੇ ਅਨੰਦਪੁਰ ਸਾਹਿਬ ਨੂੰ ਚੱਲੇ ਬੜਾ ਆਪੜਾ ਕਰਦੇ ਹੋਏ ਪਹੁੰਚੇ ਕੀਰਤਪੁਰ ਸਾਹਿਬ ਜਿੱਥੇ ਵਿਮਾਨ ਸਾਹਿਬ ਗੁਰਦੁਆਰਾ ਜਿੱਥੇ ਕਿ ਅੱਜ ਈ ਰਾਤ ਨੂੰ ਬਹੁਤ ਵੱਡਾ ਕੀਰਤਨ ਦਰਬਾਰ ਹੋ ਰਿਹਾ ਕੱਲ ਉਥੋਂ ਨਗਰ ਕੀਰਤਨ ਸ਼ੁਰੂ ਹੋਣਾ ਅਨੰਤਪੁਰ ਸਾਹਿਬ ਦੇ ਲਈ ਸੀਸ ਮਾਰਗ ਜੋ ਹੈ ਅਨੰਤਪੁਰ ਸਾਹਿਬ ਦੇ ਇੱਥੇ ਗੁਰਦਵਾਰ ਸੀਸ ਕਾਂ ਜਿੱਥੇ ਸੋਸਕਾਰ ਹੈ ਉੱਥੇ ਆ ਕੇ ਸੰਪੂਰਨਤਾ ਹੋਣੀ ਹੈ ਤੇ ਉੱਥੇ ਫਿਰ ਦੁਆਵਾਂ ਸਜਣਾ ਸੋ ਮੈਂ ਸਾਰੀਆਂ ਸਿੱਖ ਸੰਤਾਂ ਨੂੰ ਬੇਨਤੀ ਕਰਾਂਗਾ ਕਿ ਧੰਨ ਗੁਰੂ ਤੇਗ ਬਹਾਦਰ ਜੀ ਬਦੌਲ ਅੱਜ ਅਸੀਂ ਅਜ ਕੀਰਤਨ ਦਰਵਾਰ ਕਰ ਰਹੇ ਹਾਂ ਕਿਉਂਕਿ ਰੰਗਦੇਵ ਨੇ ਰਾਜ ਤੇ ਪਾਬੰਦੀ ਲਾ ਦਿੱਤੀ ਸੀ ਅੱਜ ਸਾਡਾ ਜੋ ਰਹਿਣ ਸਹਿਣ ਹੈ ਚੰਗੇ ਕੱਪੜੇ ਚੰਗੇ ਮਕਾਨ ਇਹ ਸਭ ਗੁਰੂ ਤੇਗ ਬਹਾਦਰ ਸਾਹਿਬ ਦੀ ਦੇਣ ਹੈ ਇਹ ਮੰਦਰਾਂ ਦੇ ਵਿੱਚ ਢਲ ਖੜਕ ਰਹੇ ਹਨ ਭਜਨ ਹੋ ਰਿਹਾ ਹੈ ਸਭ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਹੈ ਸੰਸਾਰ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਮਨੁੱਖਤਾ ਦੇ ਲਈ ਉਨਾ ਦੇ ਹੱਕਾਂ ਦੇ ਰਾਖੀ ਦੇ ਲਈ ਆਹ ਦਾ ਨਾਰਾ ਮਾਰਿਆ ਸੋ ਸਭ ਸਿੱਖਾਂ ਦਾ ਹੀ ਨਹੀਂ ਸੋ ਕੋ ਜੋ ਵੀ ਸੰਸਾਰ ਦੇ ਵਿੱਚ ਰਹਿ ਰਿਹਾ ਖਾਸ ਕਰਕੇ ਜਿਹੜੇ ਨੰਦਪੁਰ ਸਾਹਿਬ ਦੇ ਨੇੜੇ ਹਨ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਕੱਲ ਨੂੰ ਜਰੂਰ ਸੀਸਗੰਜ ਗੁਰਦਾਸ ਸਾਹਿਬ ਕੇ ਪਹੁੰਚਣ ਖਾਸ ਕਰਕੇ ਮਨੰਦਪੁਰ ਸਾਹਿਬ ਦੇ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਨੇੜੇ ਨੇੜਿਆਂ ਨੂੰ ਕਿ ਤਾਂ ਅਨੰਗੁਰ ਤੇਗ ਬਾਬ ਸਾਹਿਬ ਜੀ ਨੇ ਜੇ ਨੰਦਪੁਰ ਸਾਹਿਬ ਦੀ ਸਥਾਪਨਾ ਕੀਤੀ ਲੱਖਾਂ ਲੋਕਾਂ ਨੂੰ ਰੁਜ਼ਗਾਰ ਦੇ ਗਏ ਉਹ ਅਜ ਨੰਦਪੁਰ ਸਾਹਿਬ ਦੇ ਵਿੱਚ ਆਮੇ ਕੋ ਸਵਾਦੀਆਂ ਪੂੜੀਆਂ ਦਾ ਰੈਡੀ ਲਾਲਬੇ ਉਹ ਵੀ ਲੋਕ ਸਰਦਾਪੁਰ ਫਲੇ ਕੇ ਜਾਂਦੇ ਹਨ ਕਿ ਨੰਦਪੁਰ ਸਾਹਿਬ ਦੀ ਹੈ ਨੰਦਪ੍ਰਸਾਦ ਦੀ ਚੀਜ਼ ਲੈਂਦੀ ਹੈ ਸੋ ਇਸ ਕਰਕੇ ਨੰਦਪੁਰ ਸਾਹਿਬ ਦੇ ਖਾਸ ਕਰਕੇ ਜਿਹੜੇ ਦੁਕਾਨਦਾਰ ਹਨ ਨਿਵਾਸੀ ਹਨ ਸੋ ਇਹਨਾਂ ਦਾ ਸਭ ਤੋਂ ਵੱਡਾ ਫਰਜ਼ ਬਣਦਾ ਕਿ ਉਹ ਮੁਹਮਾ ਕੇ ਪ੍ਰੇਮ ਸਰਦਾ ਦੇ ਨਾਲ ਕੱਲ ਨੂੰ ਗੁਰਦਆਸਿਸ ਸਾਹਿਬ ਕੇ ਤੇ ਬਾਬਾ ਸਾਹਿਬ ਗੁਰਦਆਸ ਸਾਹਿਬ ਕੇ ਜਰੂਰ ਆਉਣ ताकि गुरु तेग पादशाह जी अपा की कुरबानी का एहसास कर सकी सोए संत ने बेनती है सो प्रवान जरूर करनी थोड़ा बहुत बहुत सारा धन्यवाद वाहेगुरु जी का खालसा वाहेगुरू जी का